ਧਨਾਸਰੀ ਮਹੱਲਾ ਪਹਿਲਾ। ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਉ ਤੀਰਥ ਨਾਮ ਹੈ।
ਸਤਿਗੁਰੂ ਮਹਾਰਾਜ ਸਾਹਿਬ ਸਾਧ ਸੰਗਤ ਜੀ, ਗਰੀਬ ਨਵਾਜ ਗੁਰੂ ਨਾਨਕ ਸਾਹਿਬ ਨਨਕਾਣੇ ਸਾਹਿਬ ਬੈਠੇ ਸਨ। ਮਹਾਰਾਜ ਦੇ ਸੰਬੰਧੀਆਂ ਨੇ ਉਸ ਵੇਲੇ ਕਿਹਾ ਕਿ ਚਲੋ ਮਹਾਰਾਜ ਕੁਰਸ਼ੇਤਰ ਇਸ਼ਨਾਨ ਪਾਣ ਕਰ ਆਈਏ, ਥਨੇਸ਼ਰ ਦੇ ਵਿੱਚ ਮੇਲਾ ਲੱਗਣਾ ਹੈ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ,
ਤੀਰਥ ਨਾਵਣ ਜਾਉ ਤੀਰਥ ਨਾਮ ਹੈ।
ਹੇ ਭਾਈ, ਜੇ ਕਰਕੇ ਤੀਰਥ ਦੇ ਉੱਤੇ ਇਸ਼ਨਾਨ ਕਰਨ ਜਾਈਏ ਤਾਂ ਤੀਰਥ ਤਾਂ ਪਰਮੇਸ਼ਰ ਦਾ ਨਾਮ ਹੀ ਹੈ। ਮਹਾਰਾਜ ਕਹਿੰਦੇ ਹੋਰ ਤੀਰਥਾਂ ਦੀ ਲੋੜ ਨਹੀਂ, ਪਰਮੇਸ਼ਰ ਦੇ ਨਾਮ ਵਰਗਾ ਤੀਰਥ ਕੋਈ ਨਹੀਂ ਦੁਨੀਆ ਵਿੱਚ।
ਤੀਰਥ ਸ਼ਬਦ ਵਿਚਾਰ।
ਜਾਂ ਇਹ ਤੀਰਥ ਹੈ ਸੰਗਤ ਵਿੱਚ, ਜਿਹੜਾ ਸ਼ਬਦ ਗੁਰਾਂ ਦੀ ਵਿਚਾਰ ਕਰਨੀ ਹੈ, ਸ਼ਬਦ ਬ੍ਰਹਮ ਦਾ ਵਿਚਾਰ ਕਰਨਾ ਹੀ ਤੀਰਥ ਹੈ ਇੱਕ,
ਅੰਤਰ ਗਿਆਨ ਹੈ।
ਜਿਸ ਕਰਕੇ ਅੰਦਰ ਗਿਆਨ ਪ੍ਰਾਪਤ ਹੁੰਦਾ, ਇਹ ਇਸ਼ਨਾਨ ਹੈ।
ਗੁਰ ਗਿਆਨ ਸਾਚਾ ਥਾਨ ਤੀਰਥ।
ਜੋ ਗੁਰੂ ਸਾਹਿਬ ਦਾ ਗਿਆਨ ਹੈ, ਇਹ ਸੱਚਾ ਥਨੇਸ਼ਰ ਤੀਰਥ ਹੈ। ਥਾਨ ਨਾਮ ਥਨੇਸ਼ਰ ਦਾ ਹੈ। ਥਨੇਸ਼ਰ ਸਾਧ ਸੰਗਤ ਜੀ, ਜਿਸ ਵਕਤ ਦੈਂਤ ਦੋ ਹੋਏ ਆ, ਮਧੂ ਤੇ ਕੈਟਵ, ਇਹਨਾਂ ਨੂੰ ਬ੍ਰਹਮਾ ਦੇ ਤਾਈਂ ਡਰਾਇਆ ਸੀ। ਬ੍ਰਹਮਾ ਦੇਖ ਕੇ ਡਰ ਗਿਆ ਇਹਨਾਂ ਦੈਂਤਾਂ ਦੇ ਤਾਈਂ। ਉਸ ਵੇਲੇ ਅੰਤਰਜਾਮੀ ਨੂੰ ਚੇਤੇ ਕੀਤਾ, ਇੱਕ ਸਰਵਣ ਤੇ ਮੈਲ ਨਕਾਰੀ, ਤਾਂ ਤੇ ਭਈ ਸ੍ਰਿਸ਼ਟ ਸਾਰੀ। ਦੂਜਾ ਸਰਵਣ ਤੇ ਮੈਲ ਨਕਾਰੀ ਨਕਾਰਾ, ਤਾਂ ਤੇ ਮਧ ਕੀਟਬ ਤਨ ਧਾਰਾ। ਇਹ ਪੁਰਾਣਕ ਮਤ ਹੈ। ਮਧੂ ਤੇ ਕੀਟਬ ਦੋ ਦੈਂਤ ਹੋਏ, ਇਹ ਤਨ ਦੀ ਮੈਲ ਦੀ ਨਿਆਈ ਮਹਾਰਾਜ ਨੇ ਪੈਦਾ ਕੀਤੇ। ਸੋ ਇਸ ਪ੍ਰਕਾਰ ਬ੍ਰਹਮਾ ਜੋ ਡਰਿਆ ਤਾਂ ਉਹਨਾਂ ਅੰਤਰਜਾਮੀ ਨੂੰ ਰਾਧਿਆ। ਉਸ ਵੇਲੇ ਮਹਾਰਾਜ ਨੇ ਇੱਕ ਦਿਵ ਸਰੂਪ ਧਾਰ ਕੇ ਇਹਨਾਂ ਦੇ ਨਾਲ ਪੰਜ ਹਜ਼ਾਰ ਵਰਾ ਜੰਗ ਕੀਤਾ। ਜਦੋਂ ਪੰਜ ਹਜ਼ਾਰ ਵਰਾ ਜੰਗ ਕੀਤਾ, ਉਸ ਵੇਲੇ ਖੁਸ਼ ਹੋ ਗਏ, ਕਹਿੰਦੇ ਵੀ ਅਸੀਂ ਦੋ ਜਣੇ ਹਾਂ, ਤੂੰ ਇਕੱਲਾ ਹੀ ਜੰਗ ਕਰਦਾ, ਸਾਥੋਂ ਵਰ ਮੰਗ। ਭਗਵਾਨ ਨੇ ਕਿਹਾ ਜੇ ਵਰ ਦੇਣਾ ਤਾਂ ਆਪਦੇ ਸੀਸ ਦੇ ਦਿਓ। ਇਹ ਕਹਿੰਦੇ ਸੀਸ ਲੈਣੇ ਸੂਰਮਿਆਂ ਦਾ ਬਚਨ ਹੋਇਆ, ਅਸੀਂ ਹੁਣ ਜਿਹੜਾ ਬਚਨ ਕੀਤਾ ਉਹ ਨਹੀਂ ਹਾਰਦੇ, ਸਿਰ ਦੇਣ ਨੂੰ ਤਿਆਰ ਆ, ਪਰ ਖੁਸ਼ਕੀ ਵਾਲੇ ਥਾਂ ਲੈ ਲਾ ਸਿਰ। ਸਾਰੇ ਪਾਣੀ ਪਾਣੀ ਸੀ ਉਸ ਵੇਲੇ। ਭਗਵਾਨ ਨੇ ਅਠਤਾਲੀ ਕੋਹ ਵਿੱਚ ਚੌਂਕੜੀ ਮਾਰ ਕੇ ਇਹ ਜਿਹੜੀ ਕੁਰਸ਼ੇਤਰ ਦੀ ਧਰਤੀ ਹੈ, ਇਸ ਥਾਂ ਵਿੱਚ ਸਾਧ ਸੰਗਤ ਜੀ ਉੱਚੇ ਆਪਣੇ ਪੱਟ ਦਿਖਾ ਕੇ ਆਹ ਵੇਖੋ ਖੁਸ਼ਕ ਥਾਂ, ਇਹ ਉਹ ਕਹਿੰਦੇ ਲਓ ਸਿਰ ਹਾਜ਼ਰ ਹੈ। ਉਸ ਵੇਲੇ ਸੁਦਰਸ਼ਨ ਚੱਕਰ ਨਾਲ ਉਹਨੇ ਸਿਰ ਕੱਟ ਲਏ ਸੀ। ਉਹ ਜਿਸ ਥਾਂ ਆਪਣੇ ਨਿਤੰਬ ਰੱਖੇ ਸੀ ਉਹ ਥਨੇਸ਼ਰ ਤੀਰਥ ਹੈ। ਉਹ ਥਾਂ ਥਾਂ ਥਨੇਸ਼ਰ ਸਮਝ ਲੈਣਾ, ਆਸਣ ਵਾਲੇ ਥਾਂ ਦਾ ਨਾਂ ਥਨੇਸ਼ਰ ਤੀਰਥ ਹੈ। ਗੁਰੂ ਨੌਵੇਂ ਪਾਤਸ਼ਾਹ ਵੀ ਇਸ ਕਿਨਾਰੇ ਤੇ ਦਰਬਾਰ ਬਣਿਆ ਹੈ, ਮਹਾਰਾਜ ਦਾ ਗਏ ਹੈ। ਸੋ ਫਰਮਾਉਂਦੇ ਹਨ,
ਗੁਰ ਗਿਆਨ ਸਾਚਾ ਥਾਨ ਤੀਰਥ।
ਜਿਹੜਾ ਗੁਰੂ ਸਾਹਿਬ ਦਾ ਗਿਆਨ ਹੈ, ਇਹ ਥਨੇਸ਼ਰ ਤੀਰਥ ਹੈ, ਜਿੱਥੇ ਨਿਤੰਬ ਰੱਖੇ ਸੀ ਭਗਵਾਨ ਨੇ।
ਦਸ ਪੁਰਬ ਸਦਾ ਦਸਾਹਰਾ।
ਇਸੇ ਪ੍ਰਕਾਰ ਕਹਿੰਦੇ ਹਨ ਗੁਰਥਾਨ ਤੀਰ, ਗੁਰ ਗਿਆਨ ਸਾਚਾ ਥਾਨ ਤੀਰਥ, ਜਿਹੜਾ ਗੁਰਾਂ ਦਾ ਗਿਆਨ ਹੈ ਇਹੋ ਹੀ ਥਨੇਸ਼ਰ ਸੱਚਾ ਤੀਰਥ ਹੈ।
ਦਸ ਪੁਰਬ ਸਦਾ ਦਸਾਹਰਾ।
ਜਿਹੜਾ ਦਸਾਂ ਪਾਤਸ਼ਾਹਾਂ ਦੇ ਦਸ ਪੁਰਬ ਹੈ ਨਾ ਗੁਰਪੁਰਬ, ਇਹੋ ਹੀ ਸਦਾ ਦੁਸਹਿਰਾ ਬਣਿਆ ਹੋਇਆ ਹੈ, ਇਹ ਸੁੰਦਰ ਦੁਸਹਿਰਾ ਹੈ। ਅਤੇ ਦਸ ਪੁਰਬ ਸਦਾ ਦੁਸਾਹਿਰਾ, ਦਸ ਪੁਰਬ ਜਿਹੜੇ ਸਦਾ ਵਾਸਤੇ ਇਹ ਦੁਸਹਿਰਾ ਪ੍ਰਗਟ ਹੈ। ਦਸੇ ਪੁਰਬ ਸਦਾ ਦੁਸਹਿਰਾ, ਦਸਾਂ ਦੁਸਹਿਰਾ ਦਸਾਂ ਇੰਦਰੀਆਂ ਦਮਨ ਕਰਨਾ, ਜਿਹੜਾ ਪੰਜੇ ਗਿਆਨ ਇੰਦਰੀਏ, ਪੰਜੇ ਕਰਮ ਇੰਦਰੀਏ, ਇਹਨਾਂ ਜਿਹੜਾ ਰੋਕਣਾ, ਇਹ ਦਸ ਪੁਰਬ ਲੱਗੇ ਹੋਏ ਆ ਸਦਾ ਵਾਸਤੇ। ਜਾਂ ਇਹ ਦਸ ਪੁਰਬ ਹਨਗੇ ਸਤ ਸੰਤੋਖ ਦਇਆ ਧਰਮ ਵਿਚਾਰ ਤੇ ਪੰਜਾਂ ਤੱਤਾਂ ਦੀ ਜਿਹੜੀ ਧਾਰਨਾ ਹੈ, ਇਹ ਦਸ ਪੁਰਬ ਹੈ। ਇਹ ਦੁਸਹਿਰਾ ਇਕੱਤਰ ਹੋਏ ਹੋਏ ਇਸ ਪ੍ਰਕਾਰ ਦੇ ਪੁਰਬ ਬਣੇ ਹੋਏ ਹੈ। ਅਤੇ ਪੰਡਿਤ ਤਾਰਾ ਸਿੰਘ ਜੀ ਨੇ ਗੁਰਮਤਿ ਨਿਰਣੈ ਸਾਗਰ ਵਿੱਚ ਇਸ ਗੰਗਾ ਦੇ ਜਨਮ ਵਾਸਤੇ ਇਹ ਦਸ ਪੁਰਬ ਦੱਸੇ ਹੈ। ਇਹ ਉਸ ਇੱਥੋਂ ਲੈ ਕੇ ਵਿਦਵਾਨਾਂ ਲਿਖੇ ਹੈ। ਉਹ ਇਹ ਹੈ ਦਸ ਪੁਰਬ ਗੰਗਾ ਦੇ ਜਨਮ ਵਾਲੇ, ਇਹ ਚੇਤੇ ਕਰੋ।
ਦਸ ਪੁਰਬ ਸਦਾ ਦਸਾਹਰਾ।
ਇੱਕ ਤਾਂ ਜੇਠ ਦਾ ਮਹੀਨਾ ਹੋਣਾ, ਦੂਜਾ ਚਾਨਣ ਪੱਖ ਹੋਣਾ, ਤੀਜਾ ਦਸਵੀਂ ਥਿਤ ਹੋਣੀ, ਚੌਥਾ ਹਸਤ ਨਛੱਤਰ ਹੋਣਾ, ਪੰਜਵਾਂ ਬੁੱਧਵਾਰ ਦਿਨ ਹੋਣਾ, ਛੇਵਾਂ ਗੁਰਕਰਨ ਹੋਣਾ ਲਗਨ, ਅਤੇ ਸੱਤਵਾਂ ਆਦਿ ਯੋਗ ਆਨੰਦ ਯੋਗ ਹੋਣਾ, ਅੱਠਵਾਂ ਬਿਤੀਪਾਤ ਹੋਣਾ, ਨੌਵਾਂ ਕੰਨਿਆ ਦਾ ਚੰਦਰਮਾ ਹੋਣਾ, ਦਸਵਾਂ ਬਿਰਖ ਦਾ ਸੂਰਜ ਹੋਣਾ। ਇਹ ਦਸ ਪੁਰਬ ਹੈ। ਇਹਨਾਂ ਦਸਾਂ ਪੁਰਬਾਂ ਦੇ ਜੋ ਲੱਗਦੇ ਉਦੋਂ ਗੰਗਾ ਦਾ ਜਨਮ ਮੰਨਿਆ, ਉਦੋਂ ਪੂਰਾ ਮਹੱਤਵ ਸਮਝਦੇ ਆ। ਇਹ ਦਸ ਪੁਰਬ ਸਦਾ ਦੁਸਾਹਰਾ, ਇਹ ਹਮੇਸ਼ਾ ਲਈ ਦਸ ਪੁਰਬ ਹਨ। ਇਹ ਦੁਸਹਿਰਾ ਪ੍ਰਗਟੀ ਹਨ, ਦੁਸਹਿਰਾ ਇਕੱਤਰ ਕਦੇ ਕਦੇ ਹੁੰਦੇ ਆ। ਇਹ ਜਦੋਂ ਇਹ ਹੋਣ ਉਦੋਂ ਗੰਗਾ ਦੇ ਜਨਮ ਦਾ ਵਕਤ ਮੰਨਿਆ ਜਾਂਦਾ ਹੈ। ਇਸੇ ਪ੍ਰਕਾਰ ਦਸ ਪੁਰਬ ਸਦਾ ਦੁਸਹਿਰਾ, ਇਹ ਦੁਸਹਿਰਾ ਪ੍ਰਗਟੀ ਹੈ ਦਸੇ ਪੁਰਬ ਸਦਾ ਵਾਸਤੇ। ਤੇ ਦੁਸਹਿਰਾ ਦਸਾਂ ਦੋਸ਼ਾਂ ਨੂੰ ਹਰਨ ਵਾਲੇ ਹੈ। ਦਸ ਦੋਸ਼ ਸਾਧ ਸੰਗਤ ਜੀ ਇਹ ਹਨਗੇ। ਇੱਕ ਤਾਂ ਬਿਨਾਂ ਕਿਸੇ ਦਿੱਤੀ ਚੀਜ਼ ਤੋਂ ਲੈ ਲੈਣੀ, ਚੱਕ ਲੈਣੀ, ਇਹਦਾ ਨਾਮ ਚੋਰੀ ਹੈ, ਇਹ ਸਰੀਰ ਦਾ ਦੋਸ਼ ਹੈ।
ਜਗ ਉਪਜੈ ਬਿਨਸੈ ਪਤ ਖੋਇ।
ਇਸ ਪ੍ਰਕਾਰ ਜਗ ਜੀਵ ਪੈਦਾ ਹੋਏ ਹੈ ਤੇ ਅੰਤ ਨੂੰ ਨਾਸ ਹੋ ਜਾਂਦੇ ਹੈ, ਇੱਜ਼ਤ ਕਾਮ ਕ੍ਰੋਧ ਆਪਦੀ ਗੁਆ ਜਾਂਦੇ ਹੈ। ਕੋਈ ਸ੍ਰੇਸ਼ਟ ਪਤ ਆਪਦੀ ਦੁਨੀਆ ਚੋਂ ਲੈ ਕੇ ਜਾਂਦਾ ਹੈ।
ਗੁਰਮੁਖ ਹੋਵੈ ਬੂਝੈ ਸੋ।
ਜਿਹੜਾ ਗੁਰਮੁਖ ਹੋਵੇ ਉਹ ਪਰਮੇਸ਼ਰ ਦੇ ਸਰੂਪ ਨੂੰ ਬੁੱਝ ਸਕਦਾ ਹੈ, ਦੂਸਰੇ ਨੂੰ।
ਉਹ ਪਾਪ ਹੈ। ਤੀਜਾ ਸਾਧ ਸੰਗਤ ਜੀ ਪਰਾਈ ਇਸਤਰੀ ਨੂੰ ਤੱਕਣਾ। ਇਹ ਤਿੰਨ ਸਰੀਰ ਦੇ ਦੋਸ਼ ਹਨਗੇ, ਇਹ ਤਿੰਨ ਪਾਪ ਹਨ ਸਰੀਰ ਦੇ। ਤੇ ਇਸੇ ਤਰ੍ਹਾਂ ਚਾਰ ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਤਾਂ ਤਨ ਦੇ ਕੇ ਹੈ। ਤੇ ਬੁੱਧੀ ਦੇ ਜਿਹੜੇ ਆਪਣੇ ਚਾਰ ਬਾਣੀ ਦੇ ਹੈ, ਰੁੱਖਾ ਬਚਨ ਬੋਲਣਾ ਕਿਸੇ ਨੂੰ, ਇਹ ਬਾਣੀ ਦਾ ਹੈ, ਜ਼ਬਾਨ ਦਾ। ਤੇ ਦੂਜਾ ਝੂਠ ਬੋਲਣਾ, ਤੀਜਾ ਚੁਗਲੀ ਕਰਨੀ, ਚੌਥਾ ਅਨਰਥ ਬੋਲਣਾ ਮਤਲਬ ਨਿੰਦਿਆ ਕਰਨੀ। ਇਹ ਹੈ ਬਾਣੀ ਦੇ, ਇਹ ਜ਼ਬਾਨ ਦੇ ਕਰਕੇ ਜਿਹੜੇ ਚਾਰ ਪਾਪ ਹੈ, ਚਾਰ ਮੰਨੇ ਹੈ। ਅਤੇ ਇਸੇ ਪ੍ਰਕਾਰ ਦੋਸ਼ ਇੱਕ ਪਰਾਈ ਇਸਤਰੀ ਖੋਹਣ ਦੀ ਇੱਛਾ ਹੋਣੀ, ਇਹ ਮਨ ਦੀ। ਅਤੇ ਦੂਜਾ ਮਨ ਦਾ ਪਾਪ ਇਹ ਹੈ ਕਿ ਬੁਰਾ ਚਿਤਦੇ ਰਹਿਣਾ ਕਿਸੇ ਦਾ। ਤੇ ਤੀਜਾ ਅੰਦਰੋਂ ਸੜਦੇ ਰਹਿਣਾ ਕਿਸੇ ਦੇ ਪਦਾਰਥ ਨੂੰ ਵੇਖ ਕੇ, ਕਿਸੇ ਦੇ ਗੁਣ ਵੇਖ ਕੇ, ਕਿਸੇ ਦੀ ਵਡਿਆਈ ਵੇਖ ਕੇ ਸੜਦੇ ਰਹਿਣਾ। ਇਹ ਦਸ ਪਾਪ ਮੰਨੇ ਹੈ। ਇਹ ਦਸਾਂ ਪਾਪਾਂ ਨੂੰ ਹਰਨ ਵਾਲਾ ਗੁਰੂ ਸਾਹਿਬ ਜੀ ਦਾ ਜਿਹੜਾ ਗਿਆਨ ਤੀਰਥ ਹੈ ਨਾ, ਇਹ ਦਸਾਂ ਦੋਸ਼ਾਂ ਨੂੰ ਹਰਨ ਵਾਲਾ ਹੈ। ਇਹ ਦਸਾਰਾ ਪ੍ਰਗਟ ਇਕੱਤਰ ਹੈ। ਜੋ ਗੁਰਮੁਖ ਇਹਨਾਂ ਦਸਾਂ ਦੋਸ਼ਾਂ ਨੂੰ ਮੇਟ ਲੈਣਗੇ ਅਤੇ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੀਆਂ ਦੇ ਵਿਸ਼ਿਆਂ ਨੂੰ ਰੋਕ ਲੈਣਗੇ, ਪੰਜਾਂ ਤੱਤਾਂ ਦੀ ਧਾਰਨਾ, ਪੰਜੇ ਸਤ ਸੰਤੋਖ ਧਾਰਨ ਕਰ ਲੈਣਗੇ, ਉਹ ਦਸਹਿਰਾ ਪ੍ਰਗਟ ਹੀ ਇਹ ਦਸ ਪੁਰਬ ਲੱਗੇ ਹੋਏ ਹਨ ਉਹਨਾਂ ਨੂੰ।
ਹਉ ਨਾਮ ਹਰ ਕਾ ਸਦਾ ਜਾਚੋ,
ਅਸੀਂ ਤਾਂ ਹਰੀ ਦਾ ਨਾਮ ਸਦਾ ਵਾਸਤੇ ਮਹਾਰਾਜ ਦੇ ਪਾਸੋਂ ਜਾਚਦੇ ਮੰਗਦੇ ਹਾਂ।
ਦੇਹੁ ਪ੍ਰਭ ਧਰਨੀ ਧਰਾ।
ਹੇ ਸੰਸਾਰ ਰੂਪੀ ਧਰਤੀ ਨੂੰ ਧਾਰਨ ਵਾਲੇ ਸੰਸਾਰ ਨੂੰ ਆਪਦੇ ਆਸਰੇ, ਹੇ ਧਰਨੀ ਧਰਤੀ ਦਾ ਧਰਾ ਆਸਰਾ ਰੂਪ ਪਰਮੇਸ਼ਰ, ਸਾਨੂੰ ਇਹ ਬਖਸ਼ ਦਿਓ।
ਸੰਸਾਰ ਰੋਗੀ ਨਾਮ ਦਾਰੂ,
ਇਹ ਸਾਰਾ ਸੰਸਾਰ ਰੋਗੀ ਹੋ ਰਿਹਾ ਹਉਮੈ ਕਰਕੇ। ਇਹ ਹਉਮੈ ਦੇ ਰੋਗ ਮੇਟਣ ਵਾਸਤੇ ਪਰਮੇਸ਼ਰ ਦਾ ਨਾਮ ਹੀ ਦਾਰੂ ਹੈ।
ਮੈਲ ਲਾਗੈ ਸੱਚ ਬਿਨਾ।
ਸੱਚੇ ਨਾਮ ਜਪੇ ਤੋਂ ਬਗੈਰ ਪਾਪਾਂ ਦੀ ਮੈਲ ਇਹਨਾਂ ਨੂੰ ਲੱਗ ਰਹੀ ਹੈ।
ਗੁਰ ਵਾਕ ਨਿਰਮਲ ਸਦਾ ਚਾਨਣ,
ਜੋ ਗੁਰੂ ਸਾਹਿਬ ਦਾ ਬਚਨ ਹੈ ਨਾ, ਇਹ ਨਿਰਮਲ ਚਿੱਤ ਨੂੰ ਕਰਨ ਵਾਲਾ ਹੈ, ਪਾਪਾਂ ਦੀ ਮੈਲ ਨੂੰ ਧੋਣ ਵਾਲਾ ਹੈ ਤੇ ਗਿਆਨ ਦਾ ਚਾਨਣ ਪ੍ਰਕਾਸ਼ ਕਰਨ ਵਾਲਾ ਹੈ।
ਨਿਤ ਸਾਚ ਤੀਰਥ ਮੱਜਨ।
ਜਿਹੜਾ ਸੱਚ ਵਿੱਚ ਨਿਤ ਚਿੱਤ ਨੂੰ ਜੋੜਨਾ ਹੈ, ਇਹ ਤੀਰਥ ਹੈ। ਇਹਦੇ 'ਚ ਹਮੇਸ਼ਾ ਲਈ ਸੱਚੇ ਜੋੜਨ ਨੂੰ ਪੁਰਬਾਂ ਦੇ ਇਸ਼ਨਾਨ ਲੱਗੇ ਹੋਏ ਹੈ, ਇਹ ਇਸ਼ਨਾਨ ਕਰਨਾ ਹੈ।
ਸਾਚ ਨਾ ਲਾਗੈ ਮੈਲ,
ਹੇ ਭਾਈ, ਸੱਚਾ ਨਾਮ ਜਪਣੇ ਕਰਕੇ ਪਾਪਾਂ ਦੀ ਮੈਲ ਨਹੀਂ ਲੱਗਦੀ।
ਕਿਆ ਮਲ ਧੋਈਐ।
ਕੀ ਮਲ ਨੂੰ ਧੋ ਕੇ ਫੇਰ ਧੋਂਦੇ ਫਿਰੋਗੇ ਤੁਸੀਂ? ਸਾਚ ਨਾ ਲੱਗੈ, ਜਿਹੜੇ ਸੱਚ 'ਚ ਨਹੀਂ ਲੱਗਦੇ ਉਹਨਾਂ ਨੂੰ ਮੈਲ ਲੱਗੀ ਹੋਈ ਹੈ। ਕਿਆ ਤੀਰਥਾਂ ਤੇ ਮੈਲ ਧੋ ਕੇ ਕਰਨਗੇ? ਸੱਚੇ 'ਚ ਨਾ ਲੱਗਣੇ ਕਰਕੇ ਮੈਲ ਹੀ ਲੱਗਦੀ ਹੈ ਸਾਰੀ। ਉਹ ਮੈਲ ਨੂੰ ਕਿੱਥੋਂ ਤੱਕ ਧੋਂਦੇ ਰਹੋਗੇ? ਮੈਲ ਦੀ ਨਿਵਰਤੀ ਕਿਵੇਂ ਕਰਦੇ ਰਹੋਗੇ? ਜੇ ਸੱਚੇ ਨਾਮ 'ਚ ਜੁੜੋਗੇ ਫੇਰ ਨਹੀਂ ਪਾਪਾਂ ਦੀ ਮੈਲ ਲੱਗੇਗੀ। ਕੀ ਫੇਰ ਹੋਰਨਾਂ ਤੀਰਥਾਂ ਤੇ ਮੈਲ ਨੂੰ ਧੋਂਦੇ ਫਿਰਨਾ?
ਗੁਣ ਹੈ ਹਾਰ ਪਰੋਏ,
ਜੇ ਭਾਈ ਗੁਨਾਹਾਂ ਦਾ ਹੀ ਹਾਰ ਪਰੋਈ ਰੱਖਾਂਗੇ, ਹਰ ਵਕਤ ਔਗਣੀ ਕਰਦੇ ਰਿਹਾ ਕਰਾਂਗੇ, ਫਿਰ ਕਿਹਨੂੰ ਰੋ ਰੋ ਕੇ ਸੁਣਾਓਗੇ?
ਕਿਸ ਕੋ ਰੋਈਐ।
ਔਗਣਾਂ ਦਾ ਪਾਪ ਭਾਰ ਆਪਦੇ ਸਿਰ ਤੇ ਹੀ ਆਉਣਾ, ਫਿਰ ਰੋਇਆ ਨਹੀਂ ਕਿਸੇ ਨੂੰ ਛਡਾਉਣਾ। ਇਸ ਪ੍ਰਕਾਰ ਕਹਿੰਦੇ ਗੁਣਾਂ ਹਾਰ, ਜੇ ਗੁਣਾਂ ਦੇ ਹਾਰ ਪਰੋ ਲਾਂਗੇ ਫਿਰ ਕਿਹਦੇ ਅੱਗੇ ਰੋਣ ਦੀ ਲੋੜ ਰਹਿਣੀ ਹੈ? ਐਨ ਆਨੰਦ ਦੇ ਸਹਿਤ ਹੋਵੋਗੇ, ਫਿਰ ਤੁਹਾਨੂੰ ਕਿਆ ਰੋਈਏ, ਕੀ ਹੋਰ ਯਤਨ ਕਰਨ ਦੀ ਲੋੜ ਹੈ ਕਿਸੇ ਦੇ ਪਾਸ ਜਾ ਕੇ।
ਵਿਚਾਰ ਮਾਰੈ ਤਰੈ ਤਾਰੈ,
ਜਿਹੜਾ ਸਰੂਪ ਦੀ ਵਿਚਾਰ ਕਰਦਾ ਹੈ, ਮਨ ਦੇ ਮੰਦੇ ਸੁਭਾਅ ਨੂੰ ਮਾਰ ਲੈਂਦਾ ਹੈ, ਆਪ ਤਰ ਜਾਂਦਾ ਹੈ, ਹੋਰਨਾਂ ਨੂੰ ਜਹਾਜ਼ ਦੀ ਨਹੀਂ ਜੀਵਨ ਬਣਾ ਕੇ ਤਾਰ ਦਿੰਦਾ ਹੈ।
ਉਲਟ ਜੋਨ ਨਾ ਆਵੇ।
ਫਿਰ ਉਹ ਉਲਟ ਕੇ ਸਾਧ ਸੰਗਤ ਜੀ ਮੁੜ ਕੇ ਦੇਹ ਤੋਂ ਬਾਅਦ ਜੂਨਾਂ 'ਚ ਨਹੀਂ ਆਵੇਗਾ, ਮੁਕਤ ਹੋ ਜਾਏਗਾ।
ਆਪ ਪਾਰਸ ਪਰਮ
ਜਿਹਦੀ ਬਿਰਤੀ ਬ੍ਰਹਮਾਕਾਰ ਉਲਟ ਕੇ ਹੋ ਗਈ ਵਾਸ਼ਨਾ ਵੱਲੋਂ, ਉਹ ਜੂਨਾਂ 'ਚ ਨਹੀਂ ਫੇਰ ਆਵੇਗਾ।
ਆਪ ਪਾਰਸ ਪਰਮ ਧਿਆਨੀ,
ਆਪ ਵਾਹਿਗੁਰੂ ਪਾਰਸ ਦੀ ਨਿਆਈ ਹੈ, ਜੋ ਮਹਾਰਾਜ ਸਾਹਿਬ ਦੇ ਨਾਲ ਛੋਹਦੇ ਆ ਸ਼ਬਦ ਦੇ ਨਾਲ, ਉਹ ਪਰਮ ਵਿਆਪਕ ਸਰੂਪ ਦੇ ਧਿਆਨੀ ਹੋ ਜਾਂਦੇ ਆ। ਸਾਰੇ ਵਾਹਿਗੁਰੂ ਦੀ ਜੋਤ ਨੂੰ ਵੇਖ ਕੇ ਉਹਦੇ ਧਿਆਨ ਜੇਤਾ ਪੇਖਣ ਤੇਤਾ ਧਿਆਨ ਹੋ ਜਾਂਦਾ ਹੈ ਉਹਨਾਂ ਦਾ।
ਸਾਚ ਸਾਚੇ ਭਾਵੇ।
ਸੱਚਾ ਨਾਮ ਜਪਣ ਵਾਲੇ ਸੱਚੇ ਪਾਤਸ਼ਾਹ ਨੂੰ ਭਾਉਂਦੇ ਹੈ। ਸੱਚੇ ਸਰਧਾ ਵਾਲੇ ਜਿਹੜੇ ਪੁਰਖ ਹੈ, ਉਹਨਾਂ ਨੂੰ ਸੱਚੇ ਦਾ ਸਰਵਣ ਕਰਨਾ ਭਾਉਂਦਾ ਹੈ, ਸੱਚੇ ਦਾ ਮੰਨਣ ਕਰਨਾ ਭਾਉਂਦਾ ਹੈ, ਸੱਚੇ ਦੀ ਕਮਾਈ ਕਰਨੀ ਭਾਉਂਦੀ ਹੈ, ਸੱਚੇ ਦੀ ਸਖਿਆਤਤਾ ਭਾਉਂਦੀ ਹੈ। ਉਹ ਸੱਚੇ ਵਾਹਿਗੁਰੂ ਨੂੰ ਭਾ ਜਾਂਦੇ ਹਨ।
ਆਨੰਦ ਅਨਦਿਨ ਹਰਖ ਸਾਚਾ,
ਉਹਨਾਂ ਨੂੰ ਆਨੰਦ ਸਰੂਪ ਦਾ ਰਾਤ ਨੇ ਆਨੰਦ ਚੜ੍ਹਿਆ ਰਹਿੰਦਾ, ਸੱਚਾ ਆਨੰਦ। ਉਹਨਾਂ ਨੂੰ ਆਨੰਦ ਸਰੂਪ ਬ੍ਰਹਮ ਦਾ ਰਾਤ ਨੇ ਸੱਚਾ ਹਰਖ ਬਣਿਆ ਰਹਿੰਦਾ, ਮਨ 'ਚ ਵੀ ਸੱਚਾ ਆਨੰਦ ਰਹਿੰਦਾ ਹੈ, ਦੇਹ ਬਾਣੀ 'ਚ ਵੀ ਸੱਚਾ ਆਨੰਦ ਰਹਿੰਦਾ ਹੈ।
ਦੂਖ ਗਿਲਵਿਖ ਪਰ ਹਰੇ।
ਦੁੱਖ ਜੰਮਣ ਮਰਨ ਦੇ ਕਿਲਵਿਖ ਚਾਰ ਪਾਪ ਸਾਰੇ ਪ੍ਰਹਰਨ ਦੂਰ ਹੋ ਗਏ ਉਹਨਾਂ ਦੇ।
ਸਚ ਨਾਮ ਪਾਇਆ ਗੁਰ ਦਿਖਾਇਆ,
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਸੱਚਾ ਨਾਮ ਗੁਰਾਂ ਤੋਂ ਪਾਇਆ ਹੈ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਸਰੂਪ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਮੈਲ ਨਾਹੀ ਸਚ ਮਨੇ।
ਜਿਹੜੇ ਭਾਈ ਸੱਚੇ ਦਾ ਮੰਨਣ ਕਰਦੇ ਹੈ, ਉਹ ਉਹਨਾਂ ਨੂੰ ਪਾਪਾਂ ਦੀ ਮੈਲ ਨਹੀਂ ਹੈ ਕਿਸੇ ਪ੍ਰਕਾਰ ਦੀ।
ਸੰਗਤ ਮੀਤ ਮਿਲਾਪ
ਜਿਨ੍ਹਾਂ ਦੇ ਮਨ 'ਚ ਸੱਚੇ ਪਾਤਸ਼ਾਹ ਵਸਦੇ ਹੈ, ਉਹਨਾਂ ਨੂੰ ਅਵਿਦਿਆ ਦੀ ਮੈਲ ਨਹੀਂ ਹੈ।
ਸੰਗਤ ਮੀਤ ਮਿਲਾਪ,
ਇਹ ਭਾਈ ਇਹ ਜਿਹੇ ਮਿੱਤਰ ਸੰਤਾਂ ਭਗਤਾਂ ਦਾ ਜਿਹੜਾ ਮਿਲਾਪ ਹੈ, ਇਹ ਪੂਰਥ ਪੂਰਾ ਤੀਰਥਾਂ ਦਾ ਸਿੱਧੋ ਇਸ਼ਨਾਨ ਹੈ।
ਪੂਰਾ ਨਾਵਣੋ।
ਇਹ ਪੂਰਾ ਤੀਰਥਾਂ ਦਾ ਇਹ ਭਾਈ ਇਸ਼ਨਾਨ ਹੈ, ਸੰਬੰਧੀਆਂ ਨੂੰ ਕਹਿ ਰਹੇ ਹਨ।
ਗਾਵੈ ਗਾਵਣ ਹਾਰ।
ਗਾਉਣ ਵਾਲੇ ਜੋ ਸਤਿਗੁਰੂ ਹੈ, ਸਿੱਖ ਦੇ ਤਾਈਂ ਬ੍ਰਹਮ ਗਿਆਨ ਦਾ ਉਪਦੇਸ਼ ਗਾ ਕੇ ਉਚਾਰ ਕੇ ਸੁਣਾਉਂਦੇ ਹੈ।
ਸ਼ਬਦ ਸੁਹਾਵਣੋ।
ਸਤਿਗੁਰਾਂ ਦਾ ਜਿਹੜਾ ਸ਼ਬਦ ਹੈ ਬੜਾ ਸੋਭਨੀਕ ਹੈ। ਸ਼ਬਦ ਕਰਕੇ ਅਧਿਕਾਰੀ ਸੋਭਨੀਕ ਹੋ ਜਾਂਦੇ ਹਨ ਕਮਾਈ ਕਰਕੇ।
ਸਾਲਾਹਿ ਸਾਚੇ ਮਨ ਸਤਿਗੁਰੂ।
ਹੇ ਭਾਈ, ਹਰ ਵਕਤ ਸਲਾਹਿਆ ਕਰੋ, ਸੱਚੇ ਦੀ ਸਿਫਤ ਕਰਿਆ ਕਰੋ ਤੇ ਸਰਵਣ ਕਰਕੇ ਮੰਨਣ ਕਰਿਆ ਕਰੋ ਸੱਚੇ ਪਾਤਸ਼ਾਹ ਦਾ।
ਪੁੰਨ ਦਾਨ ਦਇਆ ਮਤੇ।
ਇਹ ਭਾਈ ਪੁੰਨ ਜਿਹੜਾ ਸੱਚੇ ਦਾ ਮੰਨਣ ਕਰਨਾ ਹੈ ਨਾ ਮਨ ਦੇ ਵਿੱਚ, ਇਹੋ ਹੀ ਸਾਧ ਸੰਗਤ ਜੀ ਪੁੰਨ ਹੈ। ਪਵਿੱਤਰ ਥੜੇ ਨੂੰ ਬੰਨ੍ਹ ਬੰਨ੍ਹ ਕੇ ਇਹਦੇ ਵਰਗਾ ਕੋਈ ਪੁੰਨ ਨਹੀਂ। ਜਿਹੜਾ ਸੱਚੇ ਪਾਤਸ਼ਾਹ ਦੀ ਸਿਫਤ ਕਰਨੀ ਹੈ ਤੇ ਸੱਚੇ ਦਾ ਮੰਨਣ ਕਰਨਾ ਹੈ, ਇਹ ਵੱਡਾ ਪੁੰਨ ਹੈ ਭਾਰੀ। ਦਾਨ ਦਇਆ ਮਤ
ਪੁੰਨ ਦਾਨ ਦਇਆ ਮਤੇ।
ਅਤੇ ਜਿਹੜਾ ਦਇਆ ਵਾਲੀ ਮੱਤ ਰੱਖਣੀ, ਇਹ ਦਾਨ ਹੈ ਵੱਡਾ। ਸਭ ਦੇ ਤੇ ਤਰਸ ਕਰਨਾ, ਉਹਦੇ ਬਚਾਉਣ ਦੀ ਯਤਨ ਕਰਨਾ, ਇਹ ਦਇਆ ਵਾਲੀ ਮੱਤ ਹੈ, ਬੜਾ ਭਾਰੀ ਦਾਨ। ਤੇ ਪੁਰਬਾਂ ਦਾ ਪੁੰਨ ਇਹ ਹੈ ਜਿਹੜਾ ਸੱਚੇ ਦਾ ਮੰਨਣ ਕਰਨਾ ਤੇ ਸਿਫਤ ਕਰਨੀ ਹੈ, ਸਲਾਹੁਣੇ ਯੋਗ ਸੱਚੇ ਦਾ ਮੰਨਣ ਕਰਨਾ, ਇਹ ਪੁੰਨ ਹੈ। ਅਤੇ ਦਾਨ ਇਹ ਹੈ ਜਾਂ ਇਉਂ ਕਰੋ, ਸੱਚੇ ਦਾ ਜਿਹੜਾ ਸਲਾਹੁਣਾ ਹੈ ਇਹ ਪੁੰਨ ਹੈ ਪਰਬ ਦੇ ਵਕਤ ਦਾ। ਅਤੇ ਜਿਹੜਾ ਮੰਨਣ ਕਰਨਾ ਹੈ ਇਹ ਦਾਨ ਕਰਨਾ, ਸੁਤੇ ਆਪਣਾ ਮੇਰ ਛੱਡ ਕੇ ਤੇ ਦਇਆਮਤੀ ਦੇ ਅੰਦਰ ਧਾਰਨ ਕਰੋ, ਸਾਰਿਆਂ ਤੇ ਉੱਤੇ ਦਿਆਲਤਾ ਕਰੋ।
ਪਿਰ ਸੰਗ ਭਾਵੈ ਸਹਿਜ ਨਾਵੈ।
ਉਹ ਪਿਆਰਾ ਅਕਾਲ ਪੁਰਖ ਹਰ ਵਕਤ ਅੰਗ ਸੰਗ ਹੈ, ਜਿਹੜੇ ਉਹਦੀ ਭਾਵਨਾ ਕਰਦੇ ਸੁਤੇ ਉਹਨਾਂ ਦਾ ਇਸ਼ਨਾਨ ਹੈ। ਪਤੀ ਸੰਗੀ ਹੈ ਤੀਰਥ ਦੀ ਨਿਆਈ, ਜੋ ਮਹਾਰਾਜ ਨੂੰ ਭਾਉਂਦੇ ਹੈ ਉਹ ਸਦਾ ਮਹਾਰਾਜ ਸਾਹਿਬ ਦੇ ਵਿੱਚ ਇਸ਼ਨਾਨ ਕਰਦੇ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ।
ਬੀਣੀ ਤਾਂ ਸੰਗਮ ਸਤ ਸਤੇ।
ਸਾਧ ਸੰਗਤ ਜੀ, ਜਿਹੜੇ ਸੱਤੇ ਨਿਸ਼ਚੈ ਕਰਨ ਵਾਲੇ ਨੇ ਸੰਤ ਵਾਹਿਗੁਰੂ ਦੇ ਸੱਤ ਸੱਚਾ ਨਿਸ਼ਚੈ ਕਰਨ ਵਾਲੇ, ਉਹਨਾਂ ਦਾ ਜਿਹੜਾ ਮਲਾਪ ਹੈ ਬੇਣੀ ਤ੍ਰਿਵੇਣੀ ਦਾ ਇਸ਼ਨਾਨ ਹੈ। ਜਿਹੜਾ ਪ੍ਰਯਾਗਰਾਜ 'ਚ ਜਿਹੜਾ ਇਸ਼ਨਾਨ ਕਰੇ ਕੁਰਸ਼ੇਤਰ 'ਚ, ਉਹਨੂੰ ਤ੍ਰਿਵੇਣੀ ਦਾ ਮਹੱਤਵ ਮੰਨਿਆ। ਇੱਧਰ ਮਹਾਰਾਜ ਕਹਿੰਦੇ ਜਿਹੜੀ ਸੰਤਾਂ ਦੀ ਸੰਗਤ ਹੈ, ਇਹ ਸੱਤੇ ਮਹਾਤਮਾ ਦੀ ਸੰਗਤ ਹੈ, ਜਿਹੜੀ ਸੱਤ ਨਿਸ਼ਚੈ ਕਰਕੇ ਇਹ ਤ੍ਰਿਵੇਣੀ ਦਾ ਸੰਗਮ ਹੈ। ਜਿਹੜੀ ਕਰਮ ਦੀ ਕਥਾ ਚੱਲਦੀ ਹੈ, ਵਿੱਚ ਰਹਿਤ ਮਰਜ਼ਾਦਾ ਦੀ ਸਿੱਖਿਆ ਹੈ, ਇਹ ਸਾਧ ਸੰਗਤ ਜਮਨਾ ਵਗਦੀ ਹੈ। ਅਤੇ ਜਿਹੜਾ ਭਗਤੀ ਦਾ ਉਪਦੇਸ਼ ਹੈ ਗੰਗਾ ਵਗ ਰਹੀ ਹੈ। ਜਿਹੜਾ ਗਿਆਨ ਦੀ ਕਥਾ ਹੋ ਰਹੀ ਹੈ ਸਰਸਵਤੀ ਵਗ ਰਹੀ ਹੈ। ਇਉਂ ਤ੍ਰਿਵੇਣੀ ਦਾ ਸੰਗਮ ਬਣਿਆ ਹੋਇਆ ਹੈ। ਇਹ ਸੰਤਾਂ ਦੀ ਸੰਗਤ ਸੱਤੇ ਨਿਸ਼ਚੈ ਕਰੋ, ਇਹ ਜਿਨ੍ਹਾਂ ਦੇ ਅੰਦਰ ਇਹ ਨਿਸ਼ਚੈ ਹੈ ਸਤਸੰਗਤ ਹੈ, ਇਹ ਤ੍ਰਿਵੇਣੀ ਦਾ ਸੰਗਤ ਬਣਿਆ ਹੋਇਆ ਹੈ। ਅਤੇ ਤ੍ਰਿਵੇਣੀ 'ਚ ਇਸ਼ਨਾਨ ਕਰਨ ਵਾਲਾ ਪੁਰਖ ਜਿਹੜਾ ਹੈ ਉਹ ਬੇਣੀ ਮਾਧਵ ਨੂੰ ਪਰਸਦਾ ਹੈ, ਇਹਦੇ ਪਰਤਕ ਚੇਤਨ ਨੂੰ ਪਰਸਣਾ ਹੈ। ਅਤੇ ਤ੍ਰਿਵੇਣੀ ਜਿਹੜਾ ਇਸ਼ਨਾਨ ਕਰੇ ਉਹਨੂੰ ਸੱਤੇ ਸਮੁੰਦਰਾਂ ਦਾ ਮਹਾਤਮਾ ਇਸ਼ਨਾਨ ਦਾ। ਇੱਧਰ ਕਹਿੰਦੇ ਪੰਜੇ ਗਿਆਨ ਇੰਦਰੇ ਤੇ ਮਨ ਤੇ ਬੁੱਧ, ਇਹ ਸੱਤੇ ਸਮੁੰਦਰ ਬਣ ਜਾਂਦੇ ਗੁਣਾਂ ਦੇ, ਉਹ ਇਸ਼ਨਾਨ ਕਰਦੇ ਹੈ। ਜਾਂ ਸਤ ਸੰਤੋਖ ਦਇਆ ਧਰਮ ਵਿਚਾਰ ਤੇ ਪਰੋਖ ਤੇ ਅਪਰੋਖ ਗਿਆਨ, ਇਹ ਸੱਤੇ ਸਮੁੰਦਰ ਹੈ। ਉਹ ਸਤ ਨਿਸ਼ਚੈ ਕਰਕੇ ਇਸ ਇਸ਼ਨਾਨ ਕਰਦੇ ਹਨ। ਇਹ ਉਹ ਮਹਾਤਮਾ ਤ੍ਰਿਵੇਣੀ ਦੇ ਸੰਗਮ ਵਾਲੇ ਸੱਤਾਂ ਸਮੁੰਦਰਾਂ ਦੇ ਇਸ਼ਨਾਨੀ ਬਣ ਜਾਂਦੇ ਆ।
ਆਰਾਧ ਏਕੰਕਾਰ ਸਾਚਾ,
ਹੇ ਭਾਈ, ਇੱਕ ਓੰਕਾਰ ਸੱਚਾ ਅਕਾਲ ਪੁਰਖ ਹੈ, ਉਹਨੂੰ ਹਰ ਵਕਤ ਅਰਾਧਦੇ ਰਹੋ, ਦਿਲ ਦੀ ਭਾਵਨਾ ਨਾਲ ਚੇਤੇ ਕਰੋ।
ਨਿਤ ਦੇ ਚੜੈ ਸਵਾਇਆ।
ਉਹ ਨਿਤਾ ਪ੍ਰਤੀ ਦਾਨ ਦਿੰਦਾ ਹੈ, ਉਹਦਾ ਸਵਾਇਆ ਦੂਣਾ ਚੌਗਣਾ ਦਾਨ ਦਿੱਤਾ ਹੋਇਆ ਚੜ੍ਹਦਾ ਹੈ। ਨਿਤਾ ਪ੍ਰਤੀ ਨਾਮ ਦਾ ਉਪਦੇਸ਼ ਦਿੰਦੇ ਹੈ, ਉਹਨਾਂ ਦਾ ਪਰ ਮਨ ਜਿਹੜਾ ਹੈ ਤੁਰੀਆ ਪਦ ਤੱਕ ਸਵਾਇਆ ਦੂਣਾ ਚੌਗਣਾ ਚੜ੍ਹਦਾ ਹੈ ਭੂਮਿਕਾ 'ਚ।
ਗਤ ਸੰਗ ਮੀਤਾ ਸੰਤ ਸੰਗਤ,
ਹੇ ਮਿੱਤਰ ਸੱਜਣ ਜਨੋ, ਗਤ ਸੰਤ ਸੰਗ,
ਗਤ ਸੰਗ ਮੀਤਾ ਸੰਤ ਸੰਗਤ,
ਜਿਨ੍ਹਾਂ ਦੀ ਸੰਗਤ ਕਰਕੇ ਗਤ ਮੁਕਤ ਹੁੰਦੀ ਹੈ, ਉਹ ਸੰਤਾਂ ਦੀ ਸੰਗਤ ਹੈ। ਹੇ ਮਿੱਤਰ,
ਕਰ ਨਦਰ ਮੇਲ ਮਿਲਾਇਆ।
ਜਿਨ੍ਹਾਂ ਤੇ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ, ਉਹਨਾਂ ਨੂੰ ਸਾਧ ਸੰਗਤ ਦੇ ਮੇਲ 'ਚ ਮਿਲਾਇਆ ਹੈ। ਗਤ ਸੰਗ ਮੀਤਾ, ਜਿਨ੍ਹਾਂ ਦੀ ਸੰਗਤ ਕਰਕੇ ਗਤ ਕਲਿਆਣ ਹੁੰਦੀ ਹੈ, ਉਹ ਮਿੱਤਰ ਹਨ, ਵਾਹਿਗੁਰੂ ਦੇ ਪਿਆਰੇ ਸੰਤ ਹਨ। ਗਤ ਸੰਗ ਮੀਤਾ, ਉਹਨਾਂ ਸੰਤਾਂ ਦੀ ਸੰਗਤ ਕਰਿਆ ਕਰ।
ਸੰਤ ਸੰਗਤ, ਕਰ ਨਦਰ ਮੇਲ ਮਿਲਾਇਆ।
ਜਿਨ੍ਹਾਂ ਤੇ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹਨਾਂ ਨੂੰ ਸੰਤਾਂ ਦੀ ਸੰਗਤ 'ਚ ਮੇਲਿਆ ਹੈ ਤੇ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕਰਕੇ ਗਿਆਨ ਦ੍ਰਿਸ਼ਟੀ ਦੇ ਦਿੱਤੀ, ਆਪਦੇ ਮੇਲ ਸਰੂਪ 'ਚ ਮਿਲਾ ਲਿਆ ਹੈ।
ਕਹਿਣ ਕਹੈ ਸਭ ਕੋਇ,
ਕਹਿਣ ਨੂੰ ਤਾਂ ਭਾਈ ਅਖਿਆਨਾਂ ਨੂੰ, ਪ੍ਰਸੰਗਾਂ ਨੂੰ ਸਭ ਕੋਈ ਕਹੀ ਜਾਂਦਾ ਹੈ।
ਕੇਵਡ ਆਖੀਐ।
ਕਿਤਨਾ ਕੁ ਵੱਡਾ ਉਸ ਪਰਮੇਸ਼ਰ ਨੂੰ ਕਥਨ ਕਰੀਏ, ਬੇਅੰਤ ਹੈ ਪਰਮੇਸ਼ਰ।
ਹਉ ਮੂਰਖ ਨੀਚ,
ਕਹਿੰਦੇ ਅਠਤਾਲੀ ਕੋ ਚੌਂਕੜੀ ਮਾਰੀ, ਐਡਾ ਵੱਡਾ ਉਹਦਾ ਸਰੂਪ ਹੈ। ਇਉਂ ਕਹਿਣ ਨੂੰ ਤਾਂ ਭਾਈ ਕਹੀ ਜਾਂਦੇ ਹੋ ਭਾਵੇਂ ਤੁਸੀਂ, ਪਰ ਉਸ ਨੂੰ ਕਿੱਡਾ ਕੁ ਵੱਡਾ ਸਰੂਪ ਕਹਿ ਦਈਏ, ਉਹ ਬੇਅੰਤ ਹੈ, ਵੱਡੇ ਤੋਂ ਵੱਡਾ ਹੈ।
ਹਉ ਮੂਰਖ ਨੀਚ ਅਜਾਣ,
ਹੇ ਸਤਿਗੁਰੂ, ਸਿੱਖ ਮੁਖ ਦੁਆਰਾ ਕਹਿੰਦੇ ਹੈ, ਮੈਂ ਤਾਂ ਮਾਰਾ ਹਉਮੈ ਕਰਕੇ ਮੂਰਖ ਹਾਂ ਅਤੇ ਹਉ ਮੂਰਖ
ਨੀਚ
ਨੀਚ ਕਰਮਾਂ ਦੇ ਕਰਨੇ ਕਰਕੇ ਅਣਜਾਣ ਅਗਿਆਨੀ ਹੋ ਰਿਹਾ ਹਾਂ।
ਅਜਾਣ ਸਮਝਾ ਸਾਖੀਐ,
ਹਉ ਮੂਰਖ ਨੀਚ ਅਜਾਣ, ਹੇ ਮਹਾਰਾਜ ਮੈਂ ਮੂਰਖ ਸੱਚ ਸ਼ਾਸਤਰ ਦੀ ਗਿਆਤ ਤੋਂ ਰਹਿਤ ਮੂਰਖ ਹਾਂ, ਨੀਚ ਵਿਕਾਰਾਂ ਵਿੱਚ ਲੱਗਾ ਹੋਇਆ ਹਾਂ, ਅਣਜਾਣ ਸਰੂਪ ਦੇ ਗਿਆਨ ਤੋਂ ਰਹਿਤ ਹਾਂ।
ਸਮਝਾ ਸਾਖੀਐ।
ਹੇ ਸਤਿਗੁਰੂ, ਆਪਦੀ ਸਿੱਖਿਆ ਕਰਕੇ ਹੀ ਮੈਂ ਸਮਝ ਸਕਦਾ ਹਾਂ।
ਸੱਚ ਗੁਰ ਕੀ ਸਾਖੀ ਅੰਮ੍ਰਿਤ ਭਾਖੀ,
ਇਹ ਸੱਚੀ ਸਤਿਗੁਰੂ ਆਪਦੀ ਸਿੱਖਿਆ ਹੈ, ਅੰਮ੍ਰਿਤ ਰੂਪ ਬਾਣੀ ਦਾ ਜੋ ਭਾਖਣ ਉਚਾਰਨ ਹੈ, ਤਿਸ ਅੰਮ੍ਰਿਤ ਰੂਪ ਬਾਣੀ ਦੇ ਉਚਾਰਨ 'ਚ ਮੇਰਾ ਮਨ ਮੰਨ ਗਿਆ ਸੱਚੇ ਪਾਤਸ਼ਾਹ।
ਤਿਤ ਮਨ ਮਾਨਿਆ ਮੇਰਾ। ਕੂਚ ਕਰਹਿ ਆਵਹਿ ਬਿਖ ਲਾਦੇ,
ਜਿਹੜੇ ਵਿਸ਼ਿਆਂ ਵਿੱਚ ਲੱਦੇ ਹੋਏ ਜੀਵ ਅੰਤःਕਰਨ ਰੂਪੀ ਗੱਡੇ ਲੱਦ ਕੇ ਦੁਨੀਆ ਜਨਮ ਧਾਰ ਕੇ ਆਉਂਦੇ ਐ, ਉਹ ਅੰਤ ਨੂੰ ਵਿਸ਼ਿਆਂ ਦੀ ਵਾਸ਼ਨਾ ਕਰਕੇ ਹੀ ਸਕਾਮੀ ਪੁਰਖ ਇਸ ਲੋਕ ਚੋਂ ਕੂਚ ਕਰਕੇ ਚਲੇ ਜਾਂਦੇ ਹਨ।
ਸ਼ਬਦ ਸੱਚੈ ਗੁਰ ਮੇਰਾ,
ਹੇ ਭਾਈ, ਜਿਨ੍ਹਾਂ ਨੂੰ ਸੱਚੇ ਸ਼ਬਦ ਨੂੰ ਕਮਾਇਆ ਹੈ ਗੁਰਾਂ ਦੇ ਨੂੰ, ਉਹਨਾਂ ਦਾ ਮੇਰਾ ਮੇਲਾ ਹੋਇਆ ਵਾਹਿਗੁਰੂ ਦੇ ਨਾਲ। ਉਹਨਾਂ ਨੂੰ ਇਹ ਨਿਸ਼ਚੈ ਕਿ ਮੇਰਾ ਸਰੂਪ ਹੈ ਗੁਰੂ ਚੇਤਨ।
ਆਖਣ ਟੂਟ ਨਾ ਭਗਤ ਭੰਡਾਰੀ।
ਉਸ ਪਰਮੇਸ਼ਰ ਦੇ ਆਖਣ ਵਾਲਿਆਂ ਦਾ ਵੀ ਟੋਟ ਨਹੀਂ ਤੇ ਉਹਦੇ ਭਗਤੀ ਦੇ ਭੰਡਾਰੇ ਭਰੇ ਉਹਦਾ ਵੀ ਟੋਟ ਨਹੀਂ ਹੈ ਗੁਣਾਂ ਦਾ, ਗੁਰਾਂ ਦੇ ਹਿਰਦਿਆਂ ਦਾ।
ਭਰਪੁਰ ਰਹਿਆ ਸੋਈ।
ਉਹ ਪਰਮੇਸ਼ਰ ਵੀ ਜਿਹਦੇ ਭਗਤੀ ਦੇ ਭੰਡਾਰੇ ਭਰੇ ਹੋਏ ਸੰਤਾਂ ਦੇ ਹਿਰਦੇ, ਉਹਦੇ ਗੁਣਾਂ ਦੀ ਆਖਣੇ ਕਰਕੇ ਤੋਟ ਨਹੀਂ ਆਉਂਦੀ, ਬੇਅੰਤ ਹੈ ਅਤੇ ਭਰਪੁਰ ਭਰਪੂਰ ਸਾਰੇ ਲਵਾ ਲਵ ਭਰਿਆ ਹੋਇਆ, ਪੂਰਨ ਹੈ, ਵਿਆਪਕ ਹੋ ਰਿਹਾ ਸੋਇਆ, ਸਾਰਿਆਂ ਦਾ ਆਤਮਾ ਰੂਪ ਹੋ ਕੇ।
ਨਾਨਕ ਸਾਚ ਕਹੈ ਬੇਨੰਤੀ,
ਸ੍ਰੀ Guru_Nanak_Dev ਜੀ ਕਹਿੰਦੇ ਸੱਚੀ ਬੇਨਤੀ ਕਹਿੰਦੇ ਹਾਂ,
ਮਨ ਮਾਂਜੈ ਸੱਚ ਸੋਈ।
ਜਿਹੜਾ ਭਾਈ ਮਨ ਦੇ ਮੰਦੇ ਸੁਭਾਅ ਨੂੰ ਮਾਂਜ ਲੂ, ਕੂਚੀ ਵਿਵੇਕ ਦੀ ਕੂਚੀ ਦੁਆਰਾ ਮਨ ਨੂੰ ਮਾਂਜੇਗਾ, ਸੋ ਸੱਚੇ ਸਰੂਪ ਦੀ ਪ੍ਰਾਪਤੀ ਵਾਲਾ ਹੋਵੇਗਾ, ਉਹ ਸੱਚਾ ਹੋਵੇਗਾ। ਇਸ ਕਰਕੇ ਮਨ ਦਾ ਮੰਦਾ ਸੁਭਾਅ ਮਾਂਜਣਾ ਹੈ। ਜੋ ਮਨ ਦੇ ਮੰਦੇ ਸੁਭਾਅ ਨੂੰ ਪ੍ਰੇਮ ਦਾ ਜਲ ਪਾ ਪਾ ਕੇ ਮਾਂਜੇਗਾ, ਵਿਵੇਕ ਦੀ ਕੂਚੀ ਲਾ ਕੇ, ਉਹਨਾਂ ਦਾ ਸੱਚ ਸਰੂਪ ਦੇ ਵਿੱਚ ਬਿਰਤੀ ਜੁੜ ਜਾਏਗੀ, ਸੋ ਸੱਚੇ ਦੀ ਪ੍ਰਾਪਤੀ ਵਾਲੇ ਹੋਣਗੇ।
ਆਖਣ ਟੂਟ ਨਾ ਭਗਤ ਭੰਡਾਰੀ, ਭਰਪੁਰ ਰਹਿਆ
ਨਾ ਭਗਤ ਭੰਡਾਰੀ ਭਰਪੁਰ ਰਹਿਆ ਸੋਈ।
ਨਾਨਕ ਸਾਚ ਕਹੈ
ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਜੈ ਸੱਚ ਸੋਈ।
ਮਨ ਮਾਂਜੈ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।